ਤੁਸੀਂ ਦੇਖ ਰਹੇ ਹੋ AMBEDKAR MISSION NEWS, ਮੈਂ ਹਾਂ ਮੋਹਨਜੀਤ ਸਿੰਘ ਸ਼ਾਹਕੋਟ ਤੋਂ। ਇਸ ਵਕਤ ਮੌਜੂਦ ਹਾਂ ਅਸੀਂ ਸ਼ਾਹਕੋਟ ਦੇ ਐਸਡੀਐਮ ਤਹਿਸੀਲ ਦਫ਼ਤਰ ਵਿਖੇ, ਜਿੱਥੇ ਤੁਸੀਂ ਦੇਖ ਰਹੇ ਹੋ ਪਿੱਛੇ ਸਾਡੇ ਇੱਕ ਕੰਟੀਨ ਹੈ, ਮਾਰਕਫੈਡ ਦੀ ਕੰਟੀਨ ਹੈ, ਜੋ ਕਿ ਮਾਰਕਫੈਡ ਨੇ ਤਹਿਸੀਲ ਦਫ਼ਤਰ ਦੇ ਅੰਦਰ ਬਣਾਈ ਹੈ ਔਰ ਜੋ ਮਾਰਕਫੈਡ ਹਰ ਸਾਲ ਠੇਕੇ ਤੇ ਚਾੜ੍ਹਦਾ ਆਪਣਾ ਖਾਣ ਪੀਣ ਦਾ ਸਮਾਨ ਵੇਚਣ ਲਈ। ਔਰ ਇੱਥੇ ਇਹ ਖਾਣ ਪੀਣ ਦਾ ਸਮਾਨ ਤਾਂ ਨਹੀਂ ਦੇਖਣ ਨੂੰ ਮਿਲਿਆ ਸਾਨੂੰ। ਇੱਥੇ ਇੱਕ ਭਾਈ ਸਾਹਿਬ ਬੈਠੇ ਹੋਏ ਆਪਣੇ ਕਾਗਜ਼ ਪੱਤਰ ਫਾਰਮ ਭਰ ਰਹੇ ਸਨ, ਜੋ ਕਿ ਮਤਲਬ ਟਾਈਪਿਸਟ ਦਾ ਕੰਮ ਕਰ ਰਹੇ ਸਨ, ਲੇਕਿਨ ਸਾਨੂੰ ਇੱਥੇ ਖਾਣ ਪੀਣ ਦਾ ਕੋਈ ਸਮਾਨ ਬਹੁਤਾ ਨਹੀਂ ਦਿਸਿਆ ਹੈਗਾ। ਇਸ ਬਾਰੇ ਜਾਣਕਾਰੀ ਅਸੀਂ ਲੈਣ ਆਏ ਸੀ, ਤਾਂ ਆਓ ਜਾਣਕਾਰੀ ਪ੍ਰਾਪਤ ਕਰਦੇ ਹਾਂ। ਔਰ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਵੀ ਕੀਤੀ, ਲੇਕਿਨ ਕੋਈ ਜਵਾਬ ਦੇ ਨਹੀਂ ਰਹੇ ਉਹ। ਤਾਂ ਆਓ ਅਸੀਂ ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰਦੇ ਹਾਂ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਮਾਰਕਫੈਡ ਦੀ ਜੋ ਕੰਟੀਨ ਹੈ ਉਹ ਖਾਣ ਪੀਣ ਦੇ ਕੰਮ ਤੋਂ ਇਲਾਵਾ ਅ, ਕਿਸੇ ਹੋਰ ਟਾਈਪਿਸਟ ਵਾਸਤੇ ਅ, ਲਈ ਜਾ ਸਕਦੀ ਹੈ, ਉਸ ਉਸ 'ਤੇ ਟਾਈਪਿਸਟ ਦਾ ਕੰਮ ਕੀਤਾ ਜਾ ਸਕਦਾ। ਤਾਂ ਆਓ ਅਸੀਂ ਜਾਣਦੇ ਹਾਂ ਇਹਨਾਂ ਅਧਿਕਾਰੀਆਂ ਤੋਂ ਜਾਂ ਇਸ ਭਾਈ ਸਾਹਿਬ ਜਿਹੜੇ ਕੰਮ ਕਰਦੇ ਨੇ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਦੇਖ ਬਸ ਇਹ ਤਾਂ ਦੱਸ ਦਿਓ ਭਾਜੀ, ਇੰਨਾ ਕੰਮ ਤੁਸੀਂ ਕਰਦੇ ਇੱਥੇ?
ਭਾਜੀ ਦੱਸ ਮੈਂ
ਨਹੀਂ, ਕੰਮ ਤਾਂ ਤੁਸੀਂ ਕਰਦੇ ਇੱਥੇ ਬੈਠੇ ਹੋ ਤਾਂ। ਚਲੋ ਕੰਟੀਨ ਕਿਸੇ ਹੁਣ ਕੰਟੀਨ ਕਿਸੇ ਹੋਰ ਕੋ ਹੋਊਗੀ, ਕੰਮ ਤਾਂ ਤੁਸੀਂ ਕਰਦੇ ਇੱਥੇ ਬੈਠੇ।
ਕੰਮ ਤਾਂ ਹੁਣ ਪਰ ਹਾਂ, ਮਾਰਕਫੈਡ ਦਾ ਸਮਾਨ ਵੇਚਦੇ ਜੀ ਇੱਥੇ, ਕੀ ਗੱਲ ਹੈ।
ਠੀਕ ਆ ਜੀ।
ਆਹ ਸਮਾਨ ਪਿਆ।
ਤੇ ਹੋਰ ਜਿੱਦਾਂ ਨਾਲ ਨਾਲ ਕੰਪਿਊਟਰ ਰੱਖਿਆ ਵਾ, ਕਾਗਜ਼ ਭਰਦੇ ਫਾਈਲਾਂ, ਇਹ ਕਾਹਦੇ ਵਾਸਤੇ ਹੈ ਜੀ?
ਕੋਈ ਮਾੜਾ ਮੋਟਾ ਹੁਣ ਕੋਈ ਫੋਟੋ ਕਾਪੀ ਆਏ ਤੇ ਕੱਢ ਲਈਦੀ ਆ।
ਅੱਛਾ ਜੀ, ਫੋਟੋ ਕਾਪੀ ਲਈ ਮਸ਼ੀਨ ਭਾਜੀ ਕਿਹੜੀ?
ਪ੍ਰਿੰਟਰ ਉਹਦਾ ਪਿਆ ਉਹਦਾ ਫੋਨ ਤੇ ਫੋਟੋ ਖਿੱਚ ਕੇ ਉੱਥੇ WhatsApp ਚੱਲਦਾ ਪਿਆ, WhatsApp ਤੇ ਕੱਢ ਲਈਦੀ ਫੋਟੋ।
ਅੱਛਾ ਜੀ, ਠੀਕ ਆ ਜੀ। ਮਤਲਬ ਹੋਰ ਹੋਰ ਕਾਗਜ਼ ਨਹੀਂ ਕਿਸੇ ਕਿਸਮ ਦਾ ਭਰਦੇ, ਲਾਇਸੈਂਸਾਂ ਦੀਆਂ ਫਾਈਲਾਂ ਜਾਂ
ਮੰਗੇ?
ਮੌਜੂਦਾ ਸਰਕਾਰ ਦੇ ਲੋਕਲ ਆਗੂਆਂ ਵੱਲੋਂ ਨਿਤ ਦਿਹਾੜੇ ਸਰਕਾਰ ਦੀਆਂ ਪ੍ਰਾਪਤੀਆਂ ਦੀ ਦੁਹਾਈ ਪਾਈ ਜਾਂਦੀ ਹੈ, ਪਰ ਸ਼ਾਹਕੋਟ ਵਿੱਚ ਮੌਜੂਦਾ ਸਰਕਾਰ ਦੀ ਕੋਈ ਪ੍ਰਾਪਤੀ ਨਜ਼ਰ ਨਹੀਂ ਆ ਰਹੀ। ਨਸ਼ਿਆਂ ਦੀ ਗੱਲ ਹੋਵੇ, ਬੇਰੁਜ਼ਗਾਰੀ ਦੀ ਗੱਲ ਹੋਵੇ, ਭ੍ਰਿਸ਼ਟਾਚਾਰ ਦੀ ਗੱਲ ਹੋਵੇ, ਕਿਸੇ ਬੁਰਾਈ ਵਿੱਚ ਕੋਈ ਬਦਲਾਅ ਨਹੀਂ ਦਿਸ ਰਿਹਾ। ਖਾਸ ਕਰਕੇ ਅੱਜ ਗੱਲ ਕਰਾਂਗੇ ਭ੍ਰਿਸ਼ਟਾਚਾਰ ਦੀ, ਜੋ ਤਹਿਸੀਲ ਦਫ਼ਤਰ ਸ਼ਾਹਕੋਟ ਦੇ ਵਿੱਚ ਕਰਮਚਾਰੀਆਂ ਅਤੇ ਅਧਿਕਾਰੀਆਂ ਵੱਲੋਂ ਅੱਤ ਕੀਤੀ ਪਈ ਹੈ। ਦਫ਼ਤਰ ਦੇ ਖਾਸ ਸਰਕਾਰੀ ਕਰਮਚਾਰੀ ਵੱਲੋਂ ਕਾਨੂੰਨੀ ਨਿਯਮਾਂ ਨੂੰ ਛਿੱਕੇ ਟੰਗ ਕੇ ਮਨਮਾਨੀ ਕੀਤੀ ਜਾ ਰਹੀ ਹੈ। ਤਹਿਸੀਲ ਦਫ਼ਤਰ ਵਿੱਚ ਬਣੇ ਕੰਟੀਨ ਦੀ ਸ਼ਰੇਆਮ ਦੁਰਵਰਤੋਂ ਕੀਤੀ ਜਾ ਰਹੀ ਹੈ। ਸਰਕਾਰੀ ਡਿਊਟੀ ਘੱਟ ਤੇ ਦੁਕਾਨਦਾਰੀ ਜ਼ਿਆਦਾ ਕੀਤੀ ਜਾ ਰਹੀ ਹੈ। ਤਹਿਸੀਲ ਵਿੱਚ ਬਣੇ ਕੰਟੀਨ ਵਿੱਚ ਆਪਣੇ ਕਰਿੰਦੇ ਬਿਠਾ ਕੇ ਲੋਕਾਂ ਦੇ ਡਰਾਈਵਿੰਗ ਲਾਇਸੈਂਸ ਦੀਆਂ ਫਾਈਲਾਂ ਭਰੀਆਂ ਜਾ ਰਹੀਆਂ ਹਨ ਤੇ ਸਰਕਾਰਾਂ ਕੋਲੋਂ ਮੋਟੀਆਂ ਤਨਖਾਹਾਂ ਲੈਣ ਦੇ ਬਾਵਜੂਦ ਇੱਥੋਂ ਉੱਪਰੋਂ ਮੋਟੀ ਕਮਾਈ ਕੀਤੀ ਜਾਂਦੀ ਹੈ ਤੇ ਸਵਾਲ ਪੁੱਛੇ ਜਾਣ ਤੇ ਕਿਸੇ ਵੀ ਜ਼ਿੰਮੇਵਾਰ ਕਰਮਚਾਰੀ ਜਾਂ ਅਧਿਕਾਰੀ ਵੱਲੋਂ ਕੋਈ ਜਵਾਬਦੇਹੀ ਨਹੀਂ ਦਿੱਤੀ ਜਾ ਰਹੀ। ਇਸ ਵਿੱਚ ਮਾਰਕਫੈਡ ਦੇ ਅਧਿਕਾਰੀਆਂ ਦੀ ਵੀ ਮਿਲੀ ਭੁਗਤ ਸਾਹਮਣੇ ਆਈ ਹੈ, ਕਿਉਂਕਿ ਇਹ ਕੰਟੀਨ ਜੋ ਹੈ ਮਾਰਕਫੈਡ ਦੇ ਅਧਿਕਾਰੀਆਂ ਵੱਲੋਂ ਹੀ ਬਣਾਈ ਗਈ ਹੈ ਅਤੇ ਐਸਡੀਐਮ ਦੇ ਨੱਕ ਹੇਠ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਹਨ। ਦੋ ਵਾਰ ਐਸਡੀਐਮ ਅਤੇ ਮਾਰਕਫੈਡ ਦੇ ਅਧਿਕਾਰੀਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਕੁਝ ਵੀ ਕਹਿਣ ਤੇ ਮਾਫ ਸਾਫ਼ ਇਨਕਾਰ ਕਰ ਦਿੱਤਾ, ਜਿਸ ਦਾ ਮਤਲਬ ਇਹ ਹੋਇਆ ਕਿ ਸਾਡਾ ਤਾਂ ਧੱਕਾ ਚੱਲਦਾ ਤੇ ਅਸੀਂ ਧੱਕਾ ਕਰਾਂਗੇ। ਆਉਣ ਵਾਲੇ ਸਮੇਂ ਵਿੱਚ ਅਸੀਂ ਉੱਚ ਅਧਿਕਾਰੀਆਂ ਤੋਂ ਜਾਣਕਾਰੀ ਲਵਾਂਗੇ ਅਤੇ ਅਗਰ ਜ਼ਰੂਰਤ ਪਈ ਤਾਂ ਆਰ ਟੀ ਆਈ ਵੀ ਪਾਵਾਂਗੇ।
AMBEDKAR MISSION NEWS, ਮੈਂ ਹਾਂ ਮੋਹਨਜੀਤ ਸਿੰਘ ਸ਼ਾਹਕੋਟ ਤੋਂ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇਸ ਟਾਈਮ ਅਸੀਂ ਸ਼ਾਹਕੋਟ ਮਾਰਕਫੈਡ ਦੇ ਦਫ਼ਤਰ ਆਏ ਹਾਂ। ਮਾਮਲਾ ਸੀ ਜੀ ਤਹਿਸੀਲ ਕੰਪਲੈਕਸ ਦੇ ਵਿੱਚ ਮਾਰਕਫੈਡ ਦੀ ਇੱਕ ਕੰਟੀਨ ਹੈ ਜੋ ਜਿੱਥੇ ਖਾਣ ਪੀਣ ਦਾ ਸਮਾਨ ਰੱਖਿਆ ਜਾਂਦਾ ਹੈ ਔਰ ਮਾਰਕਫੈਡ ਉਸ ਨੂੰ ਠੇਕੇ 'ਤੇ ਚਾੜ੍ਹਦੀ ਚਾੜ੍ਹਦੀ ਹੈ ਜੀ ਹਰ ਸਾਲ। ਲੇਕਿਨ ਉੱਥੇ ਮਾਰਕਫੈਡ ਦੀ ਕੰਟੀਨ ਦਾ ਕੋਈ ਸਮਾਨ ਹੈ ਨਹੀਂ ਗਾ। ਉੱਥੇ ਸਿਰਫ ਇੱਕ ਵਿਅਕਤੀ ਵੱਲੋਂ ਆਪਣਾ ਏਜੰਟੀ ਦਾ ਕੰਮ ਕੀਤਾ ਜਾਂਦਾ, ਉੱਥੇ ਟਾਈਪਿਸਟ ਦਾ ਕੰਮ ਕੀਤਾ ਜਾਂਦਾ, ਲਾਇਸੈਂਸਾਂ ਦੀਆਂ ਫਾਈਲਾਂ ਬਣਾਈਆਂ ਜਾਂਦੀਆਂ ਵਾ। ਇਸ ਬਾਬਤ ਅਸੀਂ ਉਹਨਾਂ ਨਾਲ ਵੀ ਉੱਥੇ ਪੁੱਛਗਿੱਛ ਕੀਤੀ ਸੀ, ਲੇਕਿਨ ਉਹਨਾਂ ਨੇ ਵੀ ਕੋਈ ਜਵਾਬ ਦੇਣ ਤੋਂ ਮਨਾ ਕਰਤਾ ਸੀ। ਔਰ ਅਸੀਂ ਮਾਰਕਫੈਡ ਦੇ ਦਫ਼ਤਰ ਆਏ ਸੀਗੇ ਜੀ ਅਤੇ ਮਾਰਕਫੈਡ ਦੇ ਅਧਿਕਾਰੀ ਸਾਨੂੰ ਮਿਲੇ, ਉਹਨਾਂ ਨੇ ਵੀ ਆਪਣਾ ਪੱਖ ਰੱਖਣ ਤੋਂ ਇਨਕਾਰੀ ਕੀਤਾ। ਉਹਨਾਂ ਨੇ ਕਿਹਾ ਸਾਡੇ ਸੀਨੀਅਰ ਅਫਸਰਾਂ ਨੇ ਸਾਨੂੰ ਮਨਾ ਕੀਤਾ ਹੋਇਆ ਵੀ ਅਸੀਂ ਆਪਣਾ ਪੱਖ ਨਹੀਂ ਰੱਖ ਸਕਦੇ ਉਹਨਾਂ ਦੀ ਮਰਜ਼ੀ ਤੋਂ ਬਿਨਾਂ। ਤਾਂ ਹੁਣ ਜਿੱਥੇ ਇੱਕ ਪਾਸੇ ਸਰਕਾਰ ਕਹਿ ਰਹੀ ਹੈ ਕਿ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਨਹੀਂ ਹੋ ਰਿਹਾ ਹੈਗਾ, ਤਾਂ ਦੂਜੇ ਪਾਸੇ ਉੱਥੇ ਹੀ ਜਿਹੜੇ ਤਹਿਸੀਲ ਦਫ਼ਤਰ ਆ, ਤਹਿਸੀਲ ਦਫ਼ਤਰਾਂ ਦੇ ਵਿੱਚ ਕਿੱਦਾਂ ਭ੍ਰਿਸ਼ਟਾਚਾਰ ਹੋ ਰਿਹਾ?
ਹੈਲੋ, ਤਹਿਸੀਲ ਦਫ਼ਤਰ ਜਾ ਕੇ ਕਰੋ।
ਭਾਜੀ ਇੱਥੇ ਰੋਕ ਨਹੀਂ ਸਕਦੇ ਤੁਸੀਂ, ਤੁਸੀਂ ਆਪਣਾ ਨਹੀਂ, ਜੇ ਤੁਸੀਂ ਬੋਲਣਾ ਕੋਈ ਦੱਸੋ।
ਤਹਿਸੀਲ ਦਫ਼ਤਰ ਜਾ ਕੇ ਤਹਿਸੀਲ ਦਫ਼ਤਰ ਜਾ ਕੇ ਕਰ ਲਓ, ਉਹਨਾਂ ਨੂੰ ਕਹੋ।
ਨਹੀਂ, ਮੈਂ ਤਹਿਸੀਲ ਦਫ਼ਤਰ, ਜਿਵੇਂ ਕਿ ਹੁਣ ਤੁਸੀਂ ਦੇਖ ਰਹੇ ਹੋ, ਭਾਈ ਸਾਹਿਬ ਨੇ ਰੋਕਣ ਦੀ ਮਨਾ ਕੀਤਾ, ਇੱਥੇ ਵੀਡੀਓ ਬਣਾਉਣ ਤੋਂ ਮਨਾ ਕੀਤਾ ਇਹਨਾਂ ਨੇ ਕਿ ਤੁਸੀਂ ਇੱਥੇ ਵੀਡੀਓ ਨਾ ਬਣਾਓ ਜੀ। ਅਸੀਂ ਤਾਂ ਸਿਰਫ ਪੱਖ ਜਾਣਨ ਦੀ ਕੋਸ਼ਿਸ਼ ਕਰ ਰਹੇ ਕਿ ਮਾਰਕਫੈਡ ਵਾਲੇ ਆਪਣਾ ਪੱਖ ਰੱਖ ਦੇਣ, ਲੇਕਿਨ ਚਲੋ ਇਹਨਾਂ ਨੇ ਕਿਹਾ ਵੀ ਤੁਸੀਂ ਵੀਡੀਓ ਇੱਥੇ ਨਾ ਬਣਾਓ, ਉੱਥੇ ਜਾ ਕੇ ਤੁਸੀਂ ਬਣਾ ਲਓ। ਸੋ ਕੋਈ ਗੱਲ ਨਹੀਂ, ਅਸੀਂ ਉਹਨਾਂ ਕੋਲੋਂ ਵੀ, ਐਸ ਡੀ ਐਮ ਸਾਹਿਬ ਕੋਲੋਂ ਵੀ ਪੱਖ ਜਾਣ ਲਾਂਗੇ, ਤਹਿਸੀਲਦਾਰ ਸਾਹਿਬ ਕੋਲੋਂ ਵੀ। ਉਹ ਹਾਲੇ ਟੱਕਰੇ ਨਹੀਂ, ਤਹਿਸੀਲਦਾਰ ਸਾਹਿਬ ਐਸ ਡੀ ਐਮ ਸਾਹਿਬ ਹੈ ਨਹੀਂ ਸੀਗੇ, ਇਸ ਕਰਕੇ ਅਸੀਂ ਉਹਨਾਂ ਦੀ ਪੱਖ ਜਾਣ ਜ਼ਰੂਰ ਜਾਣਾਂਗੇ ਉਹਨਾਂ ਦਾ। ਤਾਂ ਮਾਰਕਫੈਡ ਵਾਲਿਆਂ ਨੇ ਕਿਹਾ ਕਿ ਸਾਡੇ ਸੀਨੀਅਰ ਅਫਸਰਾਂ ਨੇ ਸਾਨੂੰ ਮਨਾ ਕੀਤਾ, ਅਸੀਂ ਆਪਣਾ ਪੱਖ ਇਸ ਬਾਬਤ ਨਹੀਂ ਰੱਖ ਸਕਦੇ ਹੈਗੇ।